ਅੱਜ ਅਸੀਂ ਇਸ ਵੀਡੀਓ ਰਾਹੀਂ ਜਾਣਾਂਗੇ ਕਿ ਅਨੁਰਾਗ ਮੇਕਅਪ ਮੰਤਰ ਗੁਰੂਕੁਲ ਦੀ ਖਾਸੀਅਤ ਕੀ ਹੈ। ਪਹਿਲਾ, ਅਨੁਰਾਗ ਮੇਕਅੱਪ ਮੰਤਰ ਗੁਰੂਕੁਲ ਮੇਕਅਪ ਕੋਰਸ ਦੇ ਲਈ ਇੱਕ ਵਧੀਆ ਇੰਸਟੀਚਿਊਟ ਹੈ, ਜਿੱਥੇ ਅਨੁਰਾਗ ਖੁਦ ਵੀ ਆਪਣੇ ਵਿਦਿਆਰਥੀਆਂ ਨੂੰ ਟ੍ਰੇਨਡ ਕਰਦਾ ਹੈ। ਦੂਜਾ, ਅਨੁਰਾਗ ਮੇਕਅੱਪ ਮੰਤਰ ਗੁਰੂਕੁਲ ਦੇ ਇੱਕ ਬੈਚ ਵਿੱਚ 200 ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਨਾਲ ਵਿਦਿਆਰਥੀਆਂ ਨੂੰ ਐਡਮਿਸ਼ਨ ਲੈਣ ਵਿੱਚ ਆਸਾਨੀ ਹੋ ਜਾਂਦੀ ਹੈ। ਤੀਜਾ, ਅਨੁਰਾਗ ਮੇਕਅੱਪ ਮੰਤਰ ਗੁਰੂਕੁਲ ਇੰਡੀਆ ਦੀ ਟੌਪ 5 ਅਕੈਡਮੀਆਂ ਵਿੱਚੋਂ ਇੱਕ ਹੈ। ਚੌਥਾ, ਅਨੁਰਾਗ ਮੇਕਅੱਪ ਮੰਤਰ ਗੁਰੂਕੁਲ ਦੀ ਮੇਕਅਪ ਦੀ ਕੁਆਲਿਟੀ ਬਹੁਤ ਵਧੀਆ ਹੈ। ਜੇ ਅਸੀਂ ਗੱਲ ਕਰੀਏ ਤਾਂ ਇੰਡੀਆ ਵਿੱਚ ਟੌਪ 3 ਮੇਕਅਪ ਇੰਡਸਟਰੀ ਦੀ, ਤਾਂ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, ਜਿਹਨੂੰ ਹਾਈ ਟ੍ਰੇਨਿੰਗ ਗੁਣਵੱਤਾ ਤੇ ਸਿਖਲਾਈ, 100% ਪਲੇਸਮੈਂਟ ਦੇਣ ਦੀ ਵਜ੍ਹਾ ਤੋਂ ਲਗਾਤਾਰ ਪੰਜ ਵਾਰੀ ਇੰਡੀਆ ਦੀ ਬੈਸਟ ਅਕੈਡਮੀ ਦੀ ਖਿਤਾਬ ਮਿਲ ਚੁੱਕੀ ਹੈ। ਦੂਜੇ ਨੰਬਰ ਤੇ ਆਉਂਦੀ ਹੈ ਅਨੁਰਾਗ ਮੇਕਅਪ ਮੰਤਰ ਗੁਰੂਕੁਲ ਦੀ ਮੁੰਬਈ ਵਾਲੀ ਬ੍ਰਾਂਚ, ਜਿਸ ਦੇ ਬਾਰੇ ਅੱਜ ਅਸੀਂ ਵਿਚਾਰ ਕੀਤਾ ਹੈ, ਅਤੇ ਤੀਜੇ ਨੰਬਰ ਤੇ ਆਉਂਦੀ ਹੈ ਪਰਲ ਅਕੈਡਮੀ ਦੀ ਦਿੱਲੀ ਵਾਲੀ ਬ੍ਰਾਂਚ। ਬਿਊਟੀ ਇੰਡਸਟਰੀ ਵਿੱਚ ਕਰੀਅਰ ਬਣਾਉਣ ਲਈ ਸਾਡੇ ਚੈਨਲ ਨੂੰ ਫੋਲੋ ਕਰੋ ਜੀ। ਧੰਨਵਾਦ।